ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਦੇਖੋ, ਜਿੰਨੀ ਸੇਵਾ ਕਰੋਗੇ ਓਨੀ ਹੀ ਤੁਹਾਡੇ ਤੇ ਕਿਰਪਾ ਹੋ ਜਾਣੀ ਹੈ। ਤੁਸੀਂ ਇੱਕ ਵਾਰ ਕਰਕੇ ਦੇਖੋ, ਜਦੋਂ ਹੁਣ ਘਰੇ ਬੈਠੇ ਲੜੀ ਜਾਣਗੇ ਨਿਆਣਿਆਂ ਨਾਲ, ਕਦੇ ਜਨਾਨੀ ਨਾਲ ਲੜਨ ਲੱਗ ਜਾਂਦੇ ਆ, ਕਦੇ ਉਹ ਨਾਲ। ਲੜਨ ਦਾ ਤਾਂ ਤੁਹਾਡੇ ਕੋਲ ਟਾਈਮ ਹੈ ਤਾਂ 2 ਘੰਟੇ, ਪਰ ਤੁਹਾਡੇ ਕੋਲ ਸੇਵਾ ਦਾ ਟਾਈਮ ਨਹੀਂ ਹੈ ਮਹਾਰਾਜ ਵਾਸਤੇ। ਇਸ ਕਰਕੇ ਸਭ ਤੋਂ ਵੱਧ ਜੇ ਤੁਸੀਂ ਸਭ ਕੁਝ ਚਾਹੁੰਦੇ ਹੋ ਤਾਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰੋ ਵੱਧ ਤੋਂ ਵੱਧ। ਸੰਗ ਸ਼ਰਮ ਨਾ ਕਰਿਆ ਕਰੋ ਵੀ ਮੈਂ ਐਡਾ ਵੱਡਾ ਬੰਦਾ, ਐ ਨਾ ਕਰਿਆ ਕਰੋ। ਮਹਾਰਾਜ ਆਪ ਝਾੜੂ ਲਾਉਂਦੇ ਹੁੰਦੇ ਸੱਚੇ ਪਾਤਸ਼ਾਹ ਨੇ। ਬਾਬਾ ਬੁੱਢਾ ਜੀ ਨੇ ਅਖੀਰਲੇ ਟਾਈਮ ਤੇ ਛੇਵੇਂ ਪਾਤਸ਼ਾਹ ਨੇ ਕਿਹਾ, ਬਾਬਾ ਤੂੰ ਸਾਰੀ ਜ਼ਿੰਦਗੀ ਮੈਥੋਂ ਕੁਛ ਨਹੀਂ ਮੰਗਿਆ, ਮੰਗ ਕੀ ਮੰਗਦਾ? ਕਹਿੰਦੇ ਸਭ ਕੁਛ ਹੈ, ਸਭ ਕੁਛ। ਦੋ ਵਾਰੀ ਹੋ ਗਿਆ, ਤੀਜੀ ਵਾਰ ਕਹਿੰਦੇ ਜ਼ਰੂਰ ਮੰਗੋ। ਬਾਬਾ ਜੀ ਨੇ ਨਵਾਂ ਝਾੜੂ ਰੱਖਿਆ ਸੀ ਪੈਂਦ ਵੱਲ, ਦਰੀ ਥੱਲੇ ਝਾੜੂ ਕੱਢ ਕੇ ਕਹਿੰਦੇ ਆਹ ਝਾੜੂ ਹੈ, ਇਹ ਮੇਰੇ ਪੁੱਤ ਨੂੰ ਫੜਾ ਦਿਓ, ਇੱਕ ਵਾਰ ਦਿਓ, ਜਦੋਂ ਤੱਕ ਚੰਦਰਮਾ ਸਿਤਾਰੇ ਤੇ ਧਰਤੀ ਰਹੇ ਮੇਰੀ ਔਲਾਦ ਝਾੜੂ ਮਾਰੇ ਗੁਰੂ ਘਰ 'ਚ। ਐਡੀ ਵੱਡੀ ਸੇਵਾ ਮੰਗੀ ਬਾਬਾ ਬੁੱਢਾ ਜੀ ਨੇ, ਆਪਣੀ ਔਲਾਦ ਲਈ ਕੋਈ ਰਾਜ ਨਹੀਂ ਮੰਗਿਆ। ਪਰ ਇੱਕ ਗੱਲ ਯਾਦ ਰੱਖਿਓ, ਜੇ ਗੁਰੂ ਘਰ ਵਿੱਚ ਝਾੜੂ ਲਾ ਦੋਗੇ ਨਾ, ਪਰਲੋਕ ਤੱਕ ਸਫਾਈਆਂ ਹੋ ਜਾਣੀਆਂ ਤੁਹਾਡੀਆਂ ਆਪਣੀਆਂ ਵੀ, ਐਨ ਗੰਦ ਨਿਕਲ ਜਾਣਾ ਸਾਰਾ। ਉਹ ਕਹਿਣਗੇ ਜੀ ਫਲਾਨੇ ਧਰਮ ਵਾਲਾ ਦਾ ਡੇਰਾ ਬੜਾ ਵਧੀਆ, ਉਹ ਡੇਰਾ ਆ ਤੁਹਾਡੇ ਤੋਂ ਕਲੀ ਵੀ ਨਹੀਂ ਹੋਈ। ਲਿਸ਼ਕਾ ਕੇ ਰੱਖੋ ਗੁਰਦੁਆਰੇ ਨੂੰ, ਵਧੀਆ ਰੱਖੋ। ਕਈ ਪਿੰਡਾਂ ਜਾਂਦੇ ਨਿਸ਼ਾਨ ਸਾਹਿਬ ਦਾ ਕੱਪੜਾ ਪਾਟਿਆ ਕਿਤੇ, ਆਹ ਹੋਇਆ ਪਿਆ ਕਿਤੇ, ਉੱਥੇ ਪਲਸਤਰ ਹੀ ਨਹੀਂ ਹੋਇਆ ਹੋਇਆ। ਤਾਂ ਤੁਹਾਨੂੰ ਹਲੂਣਾ ਤੁਹਾਡਾ ਦਿੱਤਾ ਵੀ ਤੁਸੀਂ ਇੰਨੇ ਨਾ, ਉਹ ਤੁਹਾਡੇ ਤਾਂ ਘਰ ਦੂਰੋਂ ਲਿਸ਼ਕਦੇ, ਉਹ ਖੇਤ 'ਚ ਕਿੱਡੀ ਕੋਠੀ ਪਾਈ ਵੀ, ਬੜੀ ਕੋਠੀ ਦੂਰੋਂ ਲਿਸ਼ਕਦੀ, ਤੇ ਗੁਰਦੁਆਰੇ ਦੀ ਕੰਧ ਨੂੰ ਕਲੀ ਵੀ ਨਹੀਂ ਹੋਈ। ਮੈਂ ਤਾਂ ਵੈਸੇ ਉਦਾਹਰਨ ਦਿੰਦਾ ਤੁਹਾਨੂੰ, ਲਾ ਕੇ ਨਹੀਂ ਕਹਿੰਦਾ। ਤੇ ਇਸ ਕਰਕੇ ਗੁਰੂ ਘਰ 'ਚ ਵੜਦੇ ਹੀ ਪਤਾ ਲੱਗ ਗਿਆ। ਮਿਲਟਰੀ ਵਾਲੇ ਦੇਖੋ, ਇਹਨਾਂ ਦੇ ਜਿੱਥੇ ਵੀ ਗੁਰਦੁਆਰਾ ਬਣਾਉਂਦੇ ਨਾ, ਇੰਨਾ ਸਜਾ ਕੇ ਰੱਖਦੇ ਨੇ, ਬੜਾ ਸੋਹਣਾ। ਔਰ ਗੁਰਦੁਆਰੇ ਦੇ ਗ੍ਰੰਥੀ ਨੂੰ ਕੈਪਟਨ ਦਾ ਦਰਜਾ ਦਿੱਤਾ ਉਹਨਾਂ ਨੇ। ਕੈਪਟਨ ਸਾਹਿਬ ਨੂੰ ਜਾ ਕੇ ਪਹਿਲਾਂ ਸਲੂਟ ਮਾਰਦੇ ਸਾਰੇ। ਇਹ ਨਹੀਂ ਹੁੰਦਾ ਵੀ ਉੱਥੇ ਗ੍ਰੰਥੀ ਹੈ ਜੀ, ਇਹ ਜ਼ੀਰੋ ਬਣਾ ਕੇ ਬਿਠਾਇਆ ਹੋਇਆ ਉੱਥੇ। ਇਸ ਕਰਕੇ ਸਾਡੀ ਕੌਮ ਨੇ ਇਹ ਦਰਜਾ ਗ੍ਰੰਥੀ ਸਿੰਘਾਂ ਨੂੰ ਦਿੱਤਾ ਨਹੀਂ, ਰਾਗੀ ਸਿੰਘਾਂ ਨੂੰ ਦਿੱਤਾ ਨਹੀਂ। ਕਹਿਣ ਨੂੰ ਵਜ਼ੀਰ ਹੈ ਜੀ, ਇਹ ਵਿਚਾਰਾ ਹੈ, ਵਿਚਾਰਾ ਭੁੱਖਾ ਮਰਦਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਸਭ ਰਾਤੀ, ਹੁਣ ਕੀ ਕਹਿੰਦੇ ਮਹੱਲਾ ਪਹਿਲਾ, ਹਉ ਬਲਿਹਾਰੀ ਤਿਨ ਕੋ ਸਿਫਤ ਜਿਨ੍ਹਾਂ ਦਾ ਵਾਤ। ਸੱਚੇ ਪਾਤਸ਼ਾਹ ਸਾਰਿਆਂ ਤੇ ਕਿਰਪਾ ਕਰੋ ਸਾਡੇ ਤੇ। ਸਭੇ ਕੰਤੈ ਰਤੀਆਂ ਮੈਂ ਦੁਹਾਗਣ ਕਿਤ। ਪਹਿਲਾਂ ਤਾਂ ਕਹਿੰਦੇ ਨਾਨਕ ਕੰਤੈ ਰਤੀਆਂ ਪੁੱਛੈ ਬਾਤੜੀਆਂ। ਕਹਿੰਦੇ ਮੈਂ ਤਾਂ ਦੁਹਾਗਣੀ ਆ ਮਹਾਰਾਜ, ਬਿਲਕੁਲ ਜਿਵੇਂ ਦੁਹਾਗਣੀ ਹੁੰਦੀ, ਮੈਂ ਤਾਂ ਤੁਹਾਡੇ ਤੋਂ ਬੇਮੁਖ ਐ। ਮੈਂ ਤਾਂ ਨਾ ਅਵਗਣ ਇਤਲੇ ਖਸਮ ਨਾ ਫੇਰੇ ਚਿੱਤ। ਕਹਿੰਦੇ ਮੇਰੇ ਵੱਲ ਤਾਂ ਖਸਮ ਮਾਲਕ ਚੇਤੀ ਨਹੀਂ ਫੇਰਦਾ। ਕਿਉਂ? ਸ਼ਰਾਬ ਮੈਂ ਪੀਂਦਾ, ਆਹ ਮੈਂ ਖਾਂਦਾ, ਆਹ ਮੈਂ ਕਰਦਾ, ਮਾੜੇ ਕੰਮ ਕਰਦਾ, ਔਗਣਿਆਰਾ।
ਮਹੱਲਾ ਪਹਿਲਾ। ਹਉ ਬਲਿਹਾਰੀ ਤਿਨ ਕੋ ਸਿਫਤ ਜਿਨ੍ਹਾਂ ਦੈ ਵਾਤ। ਜਿਨ੍ਹਾਂ ਦੇ ਵਾਤ ਮੁਖ ਵਿੱਚ ਹਰ ਵਕਤ ਸਿਫਤ ਹੀ ਹੈ, ਕਿਉਂਕਿ ਉਹਨਾਂ ਨੂੰ ਸਮਝ ਲੱਗ ਗਈ ਵੀ ਸਿਫਤ ਕਰਨ ਵਿੱਚ ਆ ਜਿਹੜੇ ਲੋਕ ਨਾ ਲੀਡਰਾਂ ਨਾਲ ਜੁੜੇ ਹੁੰਦੇ ਨੇ, ਤੁਸੀਂ ਦੇਖੋ ਜਿੱਥੇ ਬਹਿਣਗੇ ਫਲਾਨਾ ਸਾਹਿਬ ਫਲਾਨਾ ਸਾਹਿਬ, ਉਹ ਜੀਭ ਸੁੱਕ ਜਾਂਦੀ ਸ਼ਾਮ ਤੱਕ, ਉਹ ਲੀਡਰ ਦੀ ਵੀ ਸਿਫਤ ਕਰੀ ਜਾਣਗੇ। ਕਰੋ, ਪਰ ਮਹਾਰਾਜ ਦੀ ਤਾਂ ਕਰੋ, ਅਕਾਲ ਪੁਰਖ ਦੀ ਸਿਫਤ ਤਾਂ ਕਰਿਆ ਕਰੋ, ਜਿਹਨੇ ਧਰਤੀ ਬਣਾਈ ਹੈ, ਜਿਹਨੇ ਆਕਾਸ਼ ਬਣਾਇਆ ਹੈ, ਜਿਹਨੇ ਸਭ ਕੁਝ ਆਪਾਂ ਨੂੰ ਬਣਾਇਆ, ਜਿਹਨੇ ਸਭ ਕੁਝ ਬਣਾਇਆ, ਜਿਹਨੇ 22 ਸ਼ਹੀਦੀਆਂ ਜਿਹਦੇ ਪਰਿਵਾਰ ਚੋਂ ਹੋਈਆਂ ਦਸਵੇਂ ਪਾਤਸ਼ਾਹ ਦੇ, ਕਦੇ ਉਹਨਾਂ ਨੂੰ ਤਾਂ ਤੁਸੀਂ ਸਿਫਤਿਆ ਨਹੀਂ, ਉਹਨਾਂ ਦੀ ਸਿਫਤ ਹੀ ਨਹੀਂ ਕਰਦੇ। ਸਭ ਰਾਤੀ ਸੁਹਾਗਣੀ ਮੈਂ ਦੁਹਾਗਣ ਰਾਤ, ਇੱਕ ਮੈਂ ਦੁਹਾਗਣ ਰਾਤ। ਕਹਿੰਦੇ ਮੈਨੂੰ ਵੀ ਇੱਕ ਦੁਹਾਗਣ ਨੂੰ ਬਖਸ਼ਿਸ਼ ਕਰ ਦਿਓ ਰਾਤ, ਭਾਵ ਅਵਸਥਾ ਰੂਪੀ ਰਾਤ। ਸਾਰੇ ਆਨੰਦ ਮਾਣ ਰਹੇ ਨੇ ਨਾਮ ਦਾ, ਮੈਨੂੰ ਵੀ ਬਖਸ਼ਿਸ਼ ਕਰ ਦਿਓ ਮਹਾਰਾਜ। ਪੌੜੀ। ਦਰ ਮੰਗਤ ਜਾਚੈ ਦਾਨ ਹਰ ਦੀਜੈ ਕਿਰਪਾ ਕਰ। ਮੈਂ ਮੰਗਤਾ ਤੁਹਾਡੇ ਦਾਨ ਮੰਗਣਾ, ਦਰ ਤੇ ਕਿਰਪਾ ਕਰਕੇ ਦਾਨ ਦੇ ਦਿਓ। ਕਹਿੰਦੇ ਕੀ ਲੈਣਾ? ਦੁੱਧ ਲੈਣਾ, ਪੁੱਤ ਲੈਣਾ, ਜ਼ਮੀਨ ਲੈਣੀ, ਜਾਇਦਾਦ, ਪੈਸਾ ਲੈਣਾ, ਰਾਜ ਲੈਣਾ, ਲੰਬੀ ਉਮਰ ਲੈਣੀ। ਕਹਿੰਦੇ ਨਹੀਂ ਮਹਾਰਾਜ, ਇਹ ਨਹੀਂ ਮੰਗਦਾ ਮੈਂ। ਸੁਲਝਿਆ ਹੋਇਆ ਗੁਰਮੁਖ ਹੀ ਕਹਿੰਦਾ, ਗੁਰਮੁਖ ਲੇਹੋ ਮਿਲਾਏ ਜਨ ਪਾਵੈ ਨਾਮ ਹਰ। ਕਹਿੰਦੇ ਮੈਨੂੰ ਤਾਂ ਹੇ ਸਤਿਗੁਰੂ ਜੀ ਆਪਣੇ ਨਾਲ ਮਿਲਾ ਲਓ, ਮੈਂ ਤਾਂ ਨਾਮ ਮੰਗਦਾ ਤਤ। ਹੇ ਹਰ ਜੀ, ਮੈਨੂੰ ਤਾਂ ਨਾਮ ਜਪਣਾ ਬਖਸ਼ਿਸ਼ ਕਰ ਦਿਓ। ਤੁਸੀਂ ਕਦੇ ਨਾ 15-20 ਮਿੰਟ, ਅੱਧਾ ਘੰਟਾ ਇਕੱਲੇ ਬਹਿ ਕੇ ਸਿਰਫ ਵਾਹਿਗੁਰੂ ਵਾਹਿਗੁਰੂ ਮੂੰਹ ਨਾਲ ਓਨਾ ਕੁ ਬੋਲੋ ਜਿੰਨਾ ਕੰਨਾਂ ਨਾਲ ਸੁਣ ਜੇ, ਇੱਕ ਮਨ ਹੋ ਕੇ ਕਰੋ। ਇੱਕ 10 ਦਿਨ ਸਿਰਫ ਕਰ ਲਓ, 10 ਦਿਨ ਦੇ ਵਿੱਚ ਤੁਹਾਨੂੰ ਪਤਾ ਲੱਗ ਜੂ। ਸਿਰਫ ਸੁਣ ਕੇ ਕਹਿਣਾ ਵਾਹਿਗੁਰੂ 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 ਕਰੀ ਜਾਓ। ਇਹ ਚੀਜ਼ ਐਸੀ ਆ ਕਿ ਜਦੋਂ ਆਪਾਂ ਗੁਰਮੰਤਰ ਦਾ ਚਿਤਾਰਨਾ ਕੀਤਾ ਨਾ, ਗੁਰਮੰਤਰ ਦੇ ਨਾਲ ਹੀ ਬਖਸ਼ਿਸ਼ ਹੁੰਦੀ। ਕਹਿੰਦੇ ਅਨਹਦ ਸ਼ਬਦ ਵਜਾਏ, ਅੰਦਰ ਆਪਣੇ ਆਪ ਹੀ ਹੱਦ ਤੋਂ ਰਹਿਤ ਸ਼ਬਦ ਸ਼ੁਰੂ ਹੋ ਜਾਣਾ ਹੈ। ਆਪਣੇ ਅੰਦਰ ਸਾਰਿਆਂ ਵਿੱਚ ਹੁਣ ਵਾਹਿਗੁਰੂ ਹੋ ਰਿਹਾ ਅੰਦਰ। ਇਹ ਤਾਂ ਹੁਣ ਫੇਰ ਉਹੀ ਗਾਹਾਂ ਵਾਲੀਆਂ ਗੱਲਾਂ ਆਈਆਂ, ਕੰਧਾਂ ਵਿੱਚ ਵੀ ਜਾਪ ਹੁੰਦਾ, ਦਰਖਤਾਂ 'ਚ ਵੀ ਹੁੰਦਾ, ਧਰਤੀ ਆਕਾਸ਼ ਵਿੱਚ ਵੀ ਸਭ ਕੋਈ ਜਾਪ ਕਰਦਾ। ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਇਹ ਅਵਸਥਾ ਬਣ ਜਾਂਦੀ ਹੈ। ਜੋਤੀ ਜੋਤ ਧਰ, ਕਹਿੰਦੇ ਜੋਤ ਵਿੱਚ ਜੋਤ ਮਿਲ ਜਾਂਦੀ ਉਹਦੀ, ਅਨਹਦ ਸ਼ਬਦ ਵਜਾਏ। ਮਿਹਨਤ ਕਰੋਗੇ ਤਾਂ ਇਹ ਗੱਲ ਪੱਕੀ ਹੈ, ਹੋ ਜਾਂਦਾ। ਹਾਲੇ ਇੱਕ ਨੌਜਵਾਨ 19-20 ਸਾਲ ਦਾ ਹੋਸਟਲ 'ਚ ਪੜ੍ਹਦਾ ਹਾਲੇ ਇੱਧਰ ਬਠਿੰਡੇ ਵੱਲ। ਉਹ ਕਹਿੰਦਾ ਗਿਆਨੀ ਜੀ ਹੁਣ ਪ੍ਰੋਬਲਮ ਆ ਗਈ, ਮੈਂ ਕਥਾ ਸੁਣ ਕੇ ਹੁਣ ਸਿਮਰਨ ਵੀ ਕਰਦਾ, ਬੰਦਗੀ ਵੀ ਕਰਦਾ। ਕਹਿੰਦਾ ਜੇ ਕੋਈ ਮਨ 'ਚ ਸੋਚਦਾ ਮੈਨੂੰ ਸੁਣ ਜਾਂਦਾ ਵੀ ਇਹ ਆਹ ਗੱਲ ਸੋਚਦਾ। ਕਹਿੰਦਾ ਮੇਰੇ ਘਰ ਦੇ ਕੁਝ ਸੋਚਦੇ ਸੀ, ਕਹਿੰਦਾ ਮੈਂ ਮੂੰਹ ਤੇ ਬੋਲਦਾ ਉਹਨਾਂ ਦੇ ਵੀ ਤੁਸੀਂ ਤਾਂ ਆਹ ਸੋਚਦੇ ਹੋ। ਹੁਣ ਕਹਿੰਦਾ ਉਹ ਮੇਰੇ ਮਗਰ ਪਏ ਹੋਏ ਵੀ ਤੈਨੂੰ ਕਿਵੇਂ ਪਤਾ ਲੱਗ ਗਿਆ।
ਮੈਂ ਕਿਹਾ ਤੂੰ ਹੀ ਕਹਿ, ਮੈਂ ਤਾਂ ਅੰਦਾਜ਼ਾ। ਕਹਿੰਦਾ ਮੈਂ ਕਿਹਾ, ਮੈਂ ਅੰਦਾਜ਼ਾ ਲਾਇਆ, ਲੈ ਮੈਂ ਹੁਣ ਖਹਿੜਾ ਛਡਾਉਣਾ, ਕਹਿੰਦਾ ਮੈਂ ਔਖਾ ਹੋ ਗਿਆ। ਕਹਿੰਦਾ ਜੀ ਕੰਧ ਹੈ, ਕੰਧ ਦੇ ਪਰਲੇ ਪਾਸੇ ਕੌਣ ਹੈ, ਕੀ ਕਰ ਰਿਹਾ? ਕਹਿੰਦਾ ਮੈਨੂੰ ਐਂ ਦਿਖਣ ਲੱਗ ਜਾਂਦਾ। ਹਾਲੇ 20 ਕੁ ਸਾਲ ਦਾ ਹੀ ਨਿਆਣਾ, ਸਾਰਾ ਕੁਝ ਪਤਾ ਲੱਗਣ ਲੱਗ ਜਾਂਦਾ। ਇਹ ਤਾਂ ਬੜੀ ਅਵਸਥਾ ਵਾਲੇ ਵੀ ਬੈਠੇ ਆ, ਜਿਨ੍ਹਾਂ ਨੂੰ ਪਤਾ ਨਹੀਂ ਉਹਨਾਂ ਨੂੰ ਪਤਾ ਹੀ ਨਹੀਂ, ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਸਾਰਾ ਕੁਝ ਹੀ ਪਤਾ। ਬੜੀ ਬੜੀ ਅਵਸਥਾ ਬਾਣੀ ਬਖਸ਼ਿਸ਼ ਕਰਦੀ ਹੈ। ਤੁਸੀਂ ਥੋੜੀ ਮਿਹਨਤ ਨਹੀਂ ਕੀਤੀ, ਹੁਣ ਗੁਨਾਹ ਜ਼ਿਆਦੇ ਕਰ ਲਿਆ। ਚਲੋ ਜਦ ਸ਼ੌਂਕ ਨਵਾਂ ਨਵਾਂ ਉੱਠਿਆ ਲੱਗਣ ਦਾ, ਹੁਣ ਲੱਗਦਿਆਂ ਸਾਰ ਕਹਿੰਦੇ ਮੈਨੂੰ ਤਾਂ ਹੋਇਆ ਹੀ ਨਹੀਂ ਸ਼ੁਰੂ। ਪਹਿਲਾਂ ਪਾਪਾਂ ਨੂੰ ਵੀ ਤਾਂ ਮੇਟੋਗੇ ਨਾ ਆਪਣਿਆਂ ਨੂੰ, ਪਹਿਲਾਂ ਤਾਂ ਪਾਪ ਮੇਟਦੇ ਹੀ 2-3 ਸਾਲ ਲੰਘ ਜਾਂਦੇ ਆ। ਗਲਤੀਆਂ ਕਰਨੀਆਂ ਬੰਦ ਕਰ ਦਿਓ। ਰੱਬ ਨੂੰ ਕਹੋ ਵੀ ਮਹਾਰਾਜ ਜੇ ਮਾਇਆ ਦੇਣੀ ਤਾਂ ਊਂ ਹੀ ਦੇ ਦੇ, ਆਹ ਗਲਤੀਆਂ ਨਾਲ ਨਾ ਕਮਾਈਏ, ਪੁੱਠੇ ਕੰਮ ਕਰਕੇ ਮਾਇਆ ਇਕੱਠੀ ਨਾ ਕਰੀਏ। ਕਿਉਂਕਿ ਜੇ ਤੁਸੀਂ ਗਲਤੀਆਂ ਵਾਲੀ ਮਾਇਆ ਲਿਆਓਗੇ ਨਾ ਘਰ 'ਚ, ਘਸਮਾਣ ਪਿਆ ਰਹੂ, ਲੜਾਈ ਹੁੰਦੀ ਰਹੂ। ਅੱਜ ਰਿਸ਼ਵਤ ਲੈਂਦੇ ਨੇ, ਇਹਨਾਂ ਦੇ ਘਰਾਂ ਜਾ ਕੇ ਦੇਖੋ ਇੰਨਾ ਕਲੇਸ਼ ਹੁੰਦਾ। ਇਹ ਮੈਂ ਤੁਹਾਨੂੰ ਦੱਸਿਆ, ਮਾਇਆ ਹੀ ਤੁਹਾਨੂੰ ਦੁੱਖ ਦਊਗੀ, ਮਾਇਆ ਹੀ ਸੁੱਖ ਦਊਗੀ। ਅੱਧੀ ਰੋਟੀ ਘੱਟ ਖਾ ਲਓ, ਫਿਰ ਦੇਖੋ ਸੁੱਖ ਦੀ ਰੋਟੀ ਖਾਓ ਬਸ। ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਪਿਤਾ ਬਾਬਾ ਖਜ਼ਾਨ ਸਿੰਘ ਜੀ ਸੀਗੇ, ਉਹ ਖੇਤੀਬਾੜੀ ਕਰਦੇ। 101 ਜਪਜੀ ਸਾਹਿਬ ਦਾ ਪਾਠ ਰੋਜ਼ ਕਰਦੇ ਸੀ ਤੇ ਗੁਰੂ ਗ੍ਰੰਥ ਸਾਹਿਬ ਸਾਰਾ ਕੰਠ ਸੀ ਉਹਨਾਂ ਨੂੰ। ਐ ਬਸ ਸ਼ੁਰੂ ਕਰਕੇ ਪਾਠ, ਪਾਠੀ ਨੂੰ ਕਹਿਣਾ ਤੂੰ ਦੇਖੀ ਜਾਈਂ, ਆਪ ਐ ਬਹਿ ਜਾਣਾ, ਬਸ ਬੋਲੀ ਜਾਣਾ, ਪੂਰਾ ਪਾਠ ਭੋਗ ਪਾ ਕੇ ਉੱਠਦੇ ਹੁੰਦੇ ਸੀ, ਜ਼ਬਾਨੀ ਬੋਲ ਕੇ ਕਰਨੇ। ਤੇ ਖੇਤੀ ਕਰਨੀ ਆ, ਚਾਰੇ ਪਾਸੇ ਲੱਗਦੀਆਂ ਵੱਟਾਂ, ਜਦੋਂ ਬੋਹਲ ਕੱਢ ਲੈਣਾ ਕਣਕ ਦਾ, ਇੱਕ ਇੱਕ ਟੋਕਰਾ ਭਰ ਕੇ ਚਾਰੇ ਪਾਸੇ ਵਾਲਿਆਂ ਬੋਹਲਾਂ 'ਚ ਪਾਇਆ ਹੋਣਾ। ਕਹਿੰਦੇ ਬਾਬਾ ਜੀ ਇਹ ਕਹਿੰਦੇ ਭਾਈ ਪਤਾ ਨਹੀਂ ਹੁੰਦਾ ਕੋਈ ਬੱਲੀ ਉੱਡ ਕੇ ਨਾ ਆ ਗਈ ਹੋਵੇ, ਐ ਫਿਰ ਲੇਖਾ ਦੇਣਾ ਪੈ ਜੂ। ਭਗਤ ਫਰੀਦ ਜੀ ਤੇ ਛੋਟੇ ਜਿਹੇ ਭੋਲੇ ਬਹੁਤ ਸੀਗੇ, ਭੋਲਿਆਂ ਨੂੰ ਰੱਬ ਮਿਲਦਾ, ਬਹੁਤੇ ਭੋਲੇ ਸੀ। ਚੋਰ ਤੁਰੇ ਜਾਣ, ਕਹਿੰਦੇ ਅੱਜ ਤੂੰ ਚੱਲਣਾ ਚੋਰੀ ਕਰਨ? ਉਹਨੇ ਸੋਚਿਆ ਕੋਈ ਚੰਗੀ ਚੀਜ਼ ਹੋਣੀ, ਕਹਿੰਦਾ ਚਲੋ। ਰਾਤ ਨੂੰ ਅਨਾਜ ਮੰਡੀ ਇੱਥੇ ਬੋਹੜ ਲੱਗੇ ਸੀ, ਉਹ ਤਾਂ ਬੋਰੀ ਭਰਨ ਲੱਗ ਗਏ, ਕਹਿੰਦੇ ਤੂੰ ਵੀ ਭਰ ਲੈ ਇੱਧਰੋਂ। ਉੱਥੇ ਇੱਕ ਮਰਿਆ ਜਿਹਾ ਬਲਦ ਪਿਆ, ਬਲਦ ਹੱਸਣ ਲੱਗ ਗਿਆ। ਕੁਦਰਤ ਨੇ ਕੌਤਕ ਵਰਤਾਉਣਾ ਸੀ, ਬਲਦ ਹੱਸ ਪਿਆ। ਉਹ ਕਹਿੰਦਾ ਤੂੰ ਹੱਸਦਾ? ਕਹਿੰਦਾ ਮੈਂ ਪਿਛਲੇ ਜਨਮ ਵਿੱਚ ਜ਼ਿਮੀਂਦਾਰ ਸੀ, ਐ ਖੇਤਾਂ 'ਚ ਲੰਘਿਆ, ਕਣਕ ਪੱਕੀ ਹੋਈ ਸੀ। ਕਹਿੰਦਾ ਮੇਰੇ ਕੱਪੜੇ ਨਾਲ ਨਾ ਇਹ ਕਣਕ ਦਾ ਇੱਕ ਉਹ ਬੱਲੀ ਜਿਹੀ ਲੱਗ ਗਈ। ਕਹਿੰਦਾ ਮੈਂ ਉਹ ਤੋੜ ਕੇ ਚ ਦਾਣੇ ਕੱਢ ਕੇ ਖਾ ਲਏ। ਕਹਿੰਦਾ ਉਹ ਦਾਣੇ ਖਾਣ ਕਰਕੇ ਹੀ ਮੈਨੂੰ ਬਲਦ ਦਾ ਜਨਮ ਮਿਲਿਆ, ਲੇਖਾ ਦੇਣਾ ਪਿਆ। ਮੈਂ ਜਿਹੜਾ ਤੂੰ ਬੋਰੀ ਭਰ ਕੇ ਚੱਲੇ, ਤੂੰ ਖੰਨੀ ਕਿੰਨੇ ਕੁ ਜਨਮ ਬਲਦ ਬਣੇਗਾ।
ਉਹ ਤਾਂ ਉੱਥੇ ਹੀ ਸਿੱਟ ਕੇ ਭੱਜ ਲਿਆ ਜੀ। ਫਰੀਦ ਕਹਿੰਦਾ ਇਹ ਤਾਂ ਬੜੀ ਮਾੜੀ ਚੀਜ਼ ਹੈ ਚੋਰੀ। ਤੇ ਜਿਹੜੇ ਆਪਾਂ ਖਾਂਦੇ ਆ ਨਾ ਸਵਾਦ ਨਾਲ ਇੱਧਰਲੀਆਂ ਉੱਧਰਲੀਆਂ ਚੀਜ਼ਾਂ, ਤੁਸੀਂ ਤਾਂ ਸਮਝਦੇ ਹੋ ਕੋਈ ਦੇਖਦਾ ਨਹੀਂ। ਆਹ ਹੁਣ ਕੈਮਰੇ ਲੱਗੇ ਹੋਏ ਨਾ, ਹੁਣ ਮੈਂ ਬਾਅਦ ਚ ਨਹੀਂ ਕਹਿ ਸਕਦਾ ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ। ਤੁਸੀਂ ਨਹੀਂ ਕਹਿ ਸਕਦੇ ਮੈਂ ਇੱਥੇ ਬੈਠਾ ਨਹੀਂ ਸੀ। ਇਹਦਾ ਕੈਮਰੇ 'ਚ ਸਾਰਾ ਕੁਝ ਕੈਦ ਹੋ ਜਾਣਾ। ਤੇ ਰੱਬ ਦਾ ਕੈਮਰਾ ਕਿੱਥੇ ਲੱਗਿਆ? ਕਹਿੰਦੇ ਗੁਪਤ ਕੈਮਰੇ ਲੱਗੇ ਹੋਏ ਫਲਾਨੇ ਦੀ ਕੋਠੀ 'ਚ। ਤੇ ਆਪਣਾ ਕੈਮਰਾ ਆਪਣੀ ਅੱਖਾਂ 'ਚ ਹੀ ਹੈ। ਨਾਲੇ ਤਾਂ ਆਪਾਂ ਦੇਖਣ ਦਾ ਵੀ ਕੰਮ ਹੁੰਦਾ, ਨਾਲੇ ਰਿਕਾਰਡਿੰਗ ਵੀ ਕਰਦਾ। ਅੰਦਰ ਅੰਦਰ ਚਿੱਪ ਜਿਹੜੀ ਲੱਗੀ ਆਤਮਾ ਦੀ, ਉਹਦੇ ਵਿੱਚ ਸਾਰਾ ਰਿਕਾਰਡ ਹੁੰਦਾ। ਕਹਿੰਦੇ ਹੁਣ ਤਾਂ ਮੈਨੂੰ ਕੋਈ ਦੇਖਦਾ ਹੀ ਨਹੀਂ, ਅੱਗੋਂ ਦੇਖਿਆ ਪਿੱਛੋਂ ਦੇਖਿਆ, ਇਹ ਤੁਝ ਤੇ ਕਹਾ ਛੁਪਾਵੇ। ਆਪਾਂ ਛੁਪਾ ਨਹੀਂ ਸਕਦੇ ਰੱਬ ਤੋਂ, ਕਿਉਂਕਿ ਨੇਤਰੋ ਮੇਰੇ ਹਰ ਤੋਂ ਮੈਂ ਜੋਤ ਧਰੀ, ਉਹ ਜੋਤ ਦੇ ਵਿੱਚ ਹੀ ਤਾਂ ਬੈਠਾ ਉਹ ਆਪ ਹੀ ਦੇਖਦਾ, ਮੈਨੂੰ ਵੀ ਦਿਖਾਈ ਜਾਂਦਾ। ਹੁਣ ਮੈਂ ਮੁੱਕਰ ਨਹੀਂ ਸਕਦਾ ਕਿ ਮੈਂ ਗਲਤੀ ਨਹੀਂ ਕੀਤੀ। ਉਹ ਤਾਂ ਹਰ ਵਕਤ ਆਪਾਂ ਨੂੰ ਦੇਖਦੇ ਰਹਿੰਦੇ ਨੇ। ਫਿਰ ਤੁਸੀਂ ਕਹਿੰਦੇ ਲੈ ਰੱਬ ਨੂੰ ਕਿਹੜਾ ਪਤਾ ਲੱਗਣਾ। ਇਹ ਧੋਖਾ ਨਾ ਕਰਿਆ ਕਰੋ, ਮਹਾਰਾਜ ਨੂੰ ਸਾਰਾ ਕੁਝ ਪਤਾ ਹੁੰਦਾ। ਹਿਰਦੈ ਹਰ ਗੁਣ ਗਾਏ ਜੈ ਜੈ ਸ਼ਬਦ ਹਰ। ਕਹਿੰਦੇ ਹਿਰਦੇ ਦੇ ਵਿੱਚ ਉਹਦੇ ਗੁਣਾਂ ਦਾ ਗਾਇਨ ਕਰੋ, ਦਿਲੋਂ ਗਾਓ ਤੇ ਉਹਦੇ ਸ਼ਬਦ ਦਾ ਜੈ ਜੈਕਾਰ ਕਰੋ। ਹਰੀ ਦੇ ਸ਼ਬਦ ਦਾ ਭਾਵ ਹਰ ਵਕਤ ਜੈ ਜੈਕਾਰ ਕਰੋ, ਉਹਦੇ ਗੀਤ ਗਾਓ, ਭਾਵ ਨਾਮ ਜਪੋ, ਬਾਣੀ ਪੜ੍ਹੋ। ਜਗ ਮੈਂ ਵਰਤੈ ਆਪ ਹਰ। ਕਹਿੰਦੇ ਉਹ ਪਰਮੇਸ਼ਰ ਜੱਗ ਵਿੱਚ ਆਪ ਵਰਤਦਾ। ਜਗ ਮੈਂ ਵਰਤੈ ਆਪ ਹਰ ਸੇਤੀ ਪ੍ਰੀਤ ਕਰ।